ਪਾਠ 13ਵਾਂ, ਅਕਲ ਦੀਆਂ ਕੁੱਜੀਆਂ। ਉਦੇਸ਼: ਇਹ ਇਕਾਂਗੀ ਤੇਨਾਲੀ ਰਾਮ ਦੀ ਬੁੱਧੀਮਤਾ ਨੂੰ ਦਰਸਾਉਂਦੀ ਹੈ। ਇਸ ਨਾਲ ਬੱਚੇ ਆਪਣੀ ਸੋਚਣ ਸ਼ਕਤੀ ਨੂੰ ਤਿੱਖਾ ਬਣਾਉਣ ਦਾ ਯਤਨ ਕਰਨਗੇ ਅਤੇ ਰੰਗਮੰਚ ਉੱਤੇ ਇਸ ਇਕਾਂਗੀ ਨੂੰ ਖੇਡਣ ਨਾਲ ਉਹ ਆਪਣੇ ਅੰਦਰਲੇ ਕਲਾਕਾਰ ਨਾਲ ਰੂਬਰੂ ਹੋਣਗੇ। ਪਾਤਰ: ਮਹਾਰਾਜਾ ਕ੍ਰਿਸ਼ਨ ਦੇਵ ਰਾਏ, ਪੰਡਿਤ ਤੇਨਾਲੀ ਰਾਮ, ਦਰਬਾਰੀ, ਦੋ ਦਰਬਾਨ, ਰਾਜਦੂਤ। ਝਾਕੀ ਪਹਿਲੀ, ਪਰਦਾ ਉੱਠਦਾ ਹੈ। ਮਹਾਰਾਜ ਕ੍ਰਿਸ਼ਨ ਦੇਵ ਰਾਏ ਦਾ ਦਰਬਾਰ ਲੱਗਿਆ ਹੋਇਆ ਹੈ। ਸਾਰੇ ਦਰਬਾਰੀ ਬੈਠੇ ਹਨ। ਮਹਾਰਾਜ ਉਹਨਾਂ ਨਾਲ ਗੱਲਬਾਤ ਕਰ ਰਹੇ ਹਨ। ਮਹਾਰਾਜ:
ਕੀ ਸਾਡੇ ਰਾਜ ਦਾ ਕੰਮ ਸਹੀ ਤਰੀਕੇ ਨਾਲ ਹੋ ਰਿਹਾ ਹੈ?
ਮਹਾਮੰਤਰੀ:
ਜੀ ਮਹਾਰਾਜ, ਪ੍ਰਜਾ ਦੀ ਹਰ ਜ਼ਰੂਰਤ ਦਾ ਖਿਆਲ ਰੱਖਿਆ ਜਾ ਰਿਹਾ ਹੈ।
ਦਰਬਾਨ ਦਰਬਾਰ ਵਿੱਚ ਹਾਜ਼ਰ ਹੁੰਦਾ ਹੈ। ਮਹਾਰਾਜ ਦੀ ਜੈ! ਮਹਾਰਾਜ, ਗੁਆਂਢੀ ਦੇਸ਼ ਦਾ ਰਾਜਦੂਤ ਤੁਹਾਡੇ ਨਾਲ ਮਿਲਣ ਦੀ ਆਗਿਆ ਚਾਹੁੰਦਾ ਹੈ। ਮਹਾਰਾਜ:
ਉਸ ਨੂੰ ਪੂਰੇ ਆਦਰ ਸਤਕਾਰ ਨਾਲ ਰਾਜ ਦਰਬਾਰ ਵਿੱਚ ਲਿਆਂਦਾ ਜਾਵੇ।
ਰਾਜਦੂਤ:
ਮਹਾਰਾਜ ਕ੍ਰਿਸ਼ਨ ਦੇਵ ਦੀ ਜੈ!
ਮਹਾਰਾਜ, ਸਾਡੇ ਮਹਾਰਾਜ ਨੇ ਬੜੇ ਪਿਆਰ ਅਤੇ ਸਤਿਕਾਰ ਨਾਲ ਤੁਹਾਡੇ ਲਈ ਕੁਝ ਤੋਹਫੇ ਭੇਜੇ ਹਨ। ਕੁਝ ਵਿਅਕਤੀ ਤੋਹਫੇ ਲੈ ਕੇ ਦਰਬਾਰ ਵਿੱਚ ਪ੍ਰਵੇਸ਼ ਕਰਦੇ ਹਨ। ਮਹਾਰਾਜ:
ਧੰਨਵਾਦ। ਮੈਂ ਉਮੀਦ ਕਰਦਾ ਹਾਂ ਕਿ ਮੇਰਾ ਮਿੱਤਰ ਚੜ੍ਹਦੀ ਕਲਾ ਵਿੱਚ ਹੋਵੇਗਾ।
ਰਾਜਦੂਤ:
ਜੀ ਮਹਾਰਾਜ, ਉਹਨਾਂ ਨੇ ਤੁਹਾਡੇ ਲਈ ਵੀ ਇੱਕ ਖਾਸ ਸੰਦੇਸ਼ ਭੇਜਿਆ ਹੈ।
ਮਹਾਰਾਜ:
ਪੜ੍ਹ ਕੇ ਸੁਣਾਇਆ ਜਾਵੇ।
ਰਾਜਦੂਤ:
ਮੇਰੇ ਪਿਆਰੇ ਮਿੱਤਰ, ਮੈਂ ਅੱਜਕੱਲ੍ਹ ਤੇਰੇ ਰਾਜ ਵਿਜੇਨਗਰ ਦੀ ਤਰੱਕੀ ਦੇ ਚਰਚੇ ਚਾਰੇ ਪਾਸੇ ਸੁਣ ਰਿਹਾ ਹਾਂ, ਪਰ ਤੇਨਾਲੀ ਰਾਮ ਦੀ ਬੁੱਧੀਮਤਾ ਦੇ ਚਰਚੇ ਤਾਂ ਜੰਗਲ ਦੀ ਅੱਗ ਵਾਂਗ ਚਾਰੇ ਪਾਸੇ ਫੈਲ ਰਹੇ ਹਨ।
ਮਹਾਰਾਜ:
<laughs> ਬਹੁਤ ਖੂਬ।
ਰਾਜਦੂਤ ਫੇਰ ਪੜ੍ਹਨਾ ਸ਼ੁਰੂ ਕਰਦੇ ਹੋਏ, ਮੈਂ ਆਪਣੇ ਰਾਜਦੂਤ ਦੇ ਹੱਥ ਦੋ ਕੁੱਜੀਆਂ ਭੇਜੀਆਂ ਹਨ।
ਕਿਰਪਾ ਕਰਕੇ ਤੇਨਾਲੀ ਰਾਮ ਨੂੰ ਕਹੋ ਕਿ ਇਹਨਾਂ ਕੁੱਜੀਆਂ ਵਿੱਚ ਅਕਲ ਭਰ ਕੇ ਭੇਜ ਦੇਣ। ਧੰਨਵਾਦ।
ਮਹਾਰਾਜ ਤੇਨਾਲੀ ਰਾਮ ਵੱਲ ਦੇਖਦੇ ਹੋਏ,
ਲੈ ਬਈ ਰਾਮਾ, ਤੁਹਾਡੇ ਲਈ ਕੰਮ ਆ ਗਿਆ। ਉਮੀਦ ਹੈ ਕਿ ਤੁਸੀਂ ਮੇਰੇ ਦੋਸਤ ਦੀ ਇੱਛਾ ਪੂਰੀ ਕਰੋਗੇ।
ਤੇਨਾਲੀ ਰਾਮ: ਮਹਾਰਾਜ, ਤੁਹਾਡਾ ਕਿਹਾ ਸਿਰ ਮੱਥੇ, ਪਰ ਮੈਨੂੰ ਇਸ ਕੰਮ ਲਈ ਕੁਝ ਸਮਾਂ ਚਾਹੀਦਾ ਹੋਵੇਗਾ। ਮਹਾਰਾਜ:
ਠੀਕ ਹੈ, ਫਿਰ ਵੀ ਕਿੰਨਾ ਸਮਾਂ?
ਤੇਨਾਲੀ ਰਾਮ: ਮਹਾਰਾਜ, ਇੰਨੀ ਅਕਲ ਇਕੱਠੀ ਕਰਨ ਲਈ ਕੁਝ ਸਮਾਂ ਤਾਂ ਲੱਗੇਗਾ ਹੀ। ਮੈਨੂੰ ਇਸ ਕੰਮ ਲਈ ਘੱਟੋ ਘੱਟ ਇੱਕ ਹਫ਼ਤਾ ਚਾਹੀਦਾ ਹੈ। ਮਹਾਰਾਜ ਰਾਜਦੂਤ ਨੂੰ ਸੰਬੋਧਨ ਕਰਦੇ ਹੋਏ,
ਤੁਸੀਂ ਇੱਕ ਹਫ਼ਤੇ ਤੱਕ ਸਾਡੀ ਮਹਿਮਾਨ ਨਵਾਜ਼ੀ ਕਬੂਲ ਕਰੋ।
ਪਰਦਾ ਡਿੱਗਦਾ ਹੈ। ਝਾਕੀ 2, ਮਹਾਰਾਜਾ ਕ੍ਰਿਸ਼ਨਦੇਵ ਰਾਏ ਦੇ ਸ਼ਾਹੀ ਬਗੀਚੇ ਦਾ ਦ੍ਰਿਸ਼। ਪੰਡਿਤ ਤੇਨਾਲੀ ਰਾਮ ਸ਼ਾਹੀ ਬਗੀਚੇ ਵਿੱਚ ਮਾਲੀ ਨਾਲ ਗੱਲਬਾਤ ਕਰ ਰਹੇ ਹਨ। ਤੇਨਾਲੀ ਰਾਮ: ਕੱਦੂ ਦੀਆਂ ਕਿਹੜੀਆਂ ਵੇਲਾਂ ਨੂੰ ਫਲ ਆ ਰਿਹਾ ਹੈ? ਮਾਲੀ ਇਸ਼ਾਰਾ ਕਰਦੇ ਹੋਏ।
ਜੀ, ਉਹ ਦੋ ਵੇਲਾਂ ਦੇ ਕੱਦੂ ਟੀਂਡੇ ਦੇ ਆਕਾਰ ਜਿੱਡੇ ਵੱਡੇ ਹੋ ਗਏ ਹਨ।
ਤੇਨਾਲੀ ਰਾਮ ਉਹਨਾਂ ਦੋਨਾਂ ਕੁੰਜੀਆਂ ਨੂੰ ਥੋੜਾ ਟੇਢਾ ਕਰਕੇ ਦੋਨੋਂ ਕੱਦੂ ਵੱਖ-ਵੱਖ ਕੁੰਜੀਆਂ ਵਿੱਚ ਪਾ ਦਿੰਦਾ ਹੈ। ਤੇਨਾਲੀ ਰਾਮ: ਤੁਸੀਂ ਇਹਨਾਂ ਕੱਦੂਆਂ ਨੂੰ ਇਹਨਾਂ ਵਿੱਚ ਇਸੇ ਤਰ੍ਹਾਂ ਹੀ ਵੱਡੇ ਹੋਣ ਦੇਣਾ। ਮਾਲੀ:
ਜੀ ਤੇਨਾਲੀ ਰਾਮ ਜੀ।
5 ਦਿਨਾਂ ਬਾਅਦ ਤੇਨਾਲੀ ਰਾਮ: ਕੀ ਕੱਦੂ ਪੂਰੇ ਵੱਡੇ ਆਕਾਰ ਦੇ ਹੋ ਗਏ ਹਨ? ਮਾਲੀ: ਜੀ ਤੇਨਾਲੀ ਰਾਮ ਜੀ।
ਪਰ ਹੁਣ ਇਹ ਪੂਰੀ ਤਰ੍ਹਾਂ ਕੁੱਜਿਆਂ ਵਿੱਚ ਫਿੱਟ ਹੋ ਗਏ ਹਨ। ਇਹਨਾਂ ਨੂੰ ਕੁੱਜੀਆਂ ਤੋੜ ਕੇ ਹੀ ਬਾਹਰ ਕੱਢਣਾ ਪਵੇਗਾ।
ਤੇਨਾਲੀ ਰਾਮ ਖੁਸ਼ੀ ਨਾਲ: ਵਾਹ, ਬਣ ਗਈ ਗੱਲ, ਮੈਨੂੰ ਇਹ ਦੋਨੋਂ ਕੁੱਜੀਆਂ ਦੇ ਦਿਓ। ਝਾਕੀ 3, ਮਹਾਰਾਜ ਦਾ ਦਰਬਾਰ ਲੱਗਿਆ ਹੋਇਆ ਹੈ। ਦਰਬਾਰੀਆਂ ਦੇ ਨਾਲ ਵਿਦੇਸ਼ੀ ਰਾਜਦੂਤ ਵੀ ਦਰਬਾਰ ਵਿੱਚ ਬੈਠਾ ਹੋਇਆ ਹੈ। ਤੇਨਾਲੀ ਰਾਮ ਦਰਬਾਰ ਵਿੱਚ ਪ੍ਰਵੇਸ਼ ਕਰਦੇ ਹਨ। ਤੇਨਾਲੀ ਰਾਮ: ਮਹਾਰਾਜ ਦੀ ਜੈ! ਮਹਾਰਾਜ, ਕੰਮ ਥੋੜਾ ਔਖਾ ਸੀ, ਪਰ ਮੈਂ ਹਰ ਰੋਜ਼ ਥੋੜੀ ਥੋੜੀ ਅਕਲ ਇਕੱਠੀ ਕਰਕੇ ਕੁੱਜਿਆਂ ਵਿੱਚ ਪਾ ਦਿੱਤੀ ਹੈ। ਮਹਾਰਾਜ ਹੈਰਾਨੀ ਨਾਲ:
ਕੁੱਜੀਆਂ ਵਿੱਚ ਅਕਲ?
ਤੇਨਾਲੀ ਰਾਮ: ਜੀ ਮਹਾਰਾਜ, ਅਕਲ ਇਹਨਾਂ ਕੁੱਜਿਆਂ ਵਿੱਚ ਰੱਖੇ ਕੱਦੂਆਂ ਵਿੱਚ ਹੈ, ਪਰ ਸ਼ਰਤ ਇਹ ਹੈ ਕਿ ਕੱਦੂ ਕੁੱਜਿਆਂ ਨੂੰ ਬਿਨਾਂ ਤੋੜੇ ਕੱਢੇ ਜਾਣ ਤਾਂ ਹੀ ਅਕਲ ਪ੍ਰਾਪਤ ਹੋਵੇਗੀ। ਮਹਾਰਾਜ ਸ਼ਰਾਰਤ ਨਾਲ ਮੁਸਕਰਾਉਂਦੇ ਹੋਏ।
ਅੱਛਾ।
ਰਾਜਦੂਤ ਮੁਸਕਰਾਉਂਦੇ ਹੋਏ।
ਮਹਾਰਾਜ, ਅਸੀਂ ਤੇਨਾਲੀ ਰਾਮ ਦੀ ਅਕਲ ਦਾ ਲੋਹਾ ਮੰਨ ਗਏ। ਸੱਚਮੁੱਚ ਤੇਨਾਲੀ ਰਾਮ ਜੀ ਦੀ ਅਕਲ ਦਾ ਕੋਈ ਜਵਾਬ ਨਹੀਂ।
ਕਿਸ਼ਨਦੇਵ:
ਵਾਹ ਤੇਨਾਲੀ, ਬਹੁਤ ਖੂਬ! ਹੁਣ ਵਿਜੇ ਨਗਰ ਵਿੱਚ ਅਕਲ ਦੀਆਂ ਕੁੰਜੀਆਂ ਵੀ ਮਿਲਣ ਲੱਗ ਪਈਆਂ।
ਸਾਰੇ ਦਰਬਾਰੀ ਹੱਸਦੇ ਹਨ ਅਤੇ ਤੇਨਾਲੀ ਰਾਮ ਦੀ ਵਾਹ-ਵਾਹ ਕਰਦੇ ਹਨ। ਪਰਦਾ ਡਿੱਗਦਾ ਹੈ। ਕੀ ਸਿੱਖਿਆ? ਵਿਦਿਆਰਥੀਆਂ ਨੂੰ ਰੰਗਮੰਚ ਤੇ ਜਾ ਕੇ ਨਾਟਕ ਖੇਡਣ ਲਈ ਉਤਸ਼ਾਹਿਤ ਕਰਨਾ। ਸੂਝ-ਬੂਝ ਨਾਲ ਕਿਸੇ ਵੀ ਸਮੱਸਿਆ ਦਾ ਹੱਲ ਸੰਭਵ ਹੈ।